ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਇਹ ਜਿਹੜੀ ਹਲਦੀ ਆ, ਆਪਾਂ ਘਰੇ ਬੀਜ ਕੇ, ਉਸ ਤੋਂ ਬਾਅਦ ਸੁਕਾ ਕੇ ਧੁੱਪੇ, ਤੇ ਇਹਦੇ ਵਿੱਚ ਕਾਫੀ ਵਗੈਰਾ ਸਮਾਨ ਪਾ ਕੇ, ਮੇਥੇ ਵਗੈਰਾ ਕਾਫੀ ਕੁਛ ਪਾ ਕੇ ਇਹਨੂੰ ਫੇਈਦਾ। ਤੇ ਆਪਾਂ ਇਸ ਚੀਜ਼ ਦੀ ਜਿਹੜੀ ਆ ਸਬਜ਼ੀ, ਸਾਰੀਆਂ ਸਬਜ਼ੀਆਂ ਜਿਹੜੀਆਂ ਸਾਡੀਆਂ ਰੈਸਪੀਆਂ ਵਗੈਰਾ ਯੂਟਿਊਬ 'ਤੇ ਪਈਆਂ, ਕੋਈ ਵੀ ਸਬਜ਼ੀ ਬਣਾਈ ਹੈ ਜਾਂ ਕੋਈ ਹੋਰ ਕੋਈ ਚੀਜ਼ ਬਣਾਈ ਹੈ, ਉਹਦੇ ਵਿੱਚ ਆਪਾਂ ਇਹਨੂੰ ਯੂਜ਼ ਕਰੀਦਾ, ਕਿਉਂਕਿ ਵਧੀਆ ਵੀ ਹੁੰਦੀ ਹੈ ਤੇ ਇਹ ਖਾਣ ਵਿੱਚ ਜਿਹੜੀ ਆ ਸਵਾਦ ਵੀ ਹੁੰਦੀ ਹੈ। ਕੋਈ ਵੀ ਖਾਣਾ ਬਣਾਓ ਤੁਸੀਂ, ਇਹਨੂੰ ਇਹਦੇ ਵਿੱਚ ਪਾਓ ਤੇ ਇਹ ਖਾਣੇ ਦਾ ਟੇਸਟ ਜਿਹੜਾ ਦੁੱਗਣਾ ਕਰ ਦਿੰਦੀ ਹੈ, ਸਵਾਦ ਬਣਦਾ ਇਹਦੇ ਨਾਲ। ਹਰੇਕ ਚੀਜ਼ ਜਿਹੜੀ ਕੋਈ ਵੀ ਤੁਸੀਂ ਚੀਜ਼ ਬਣਾਉਂਦੇ ਹੋ, ਇਹਨੂੰ ਯੂਜ਼ ਕਰੋ ਤੇ ਬਹੁਤ ਵਧੀਆ ਬਣਦੀ, ਬਹੁਤ ਸਵਾਦ ਬਣਦੀ ਆ। ਆਪਾਂ ਤਕਰੀਬਨ ਜਿੰਨੀਆਂ ਸਾਡੀਆਂ ਵੀਡੀਓ ਯੂਟਿਊਬ 'ਤੇ ਪਈਆਂ, ਆਪਾਂ ਉਹਦੇ ਵਿੱਚ ਇਹਨੂੰ ਯੂਜ਼ ਕਰੀਦਾ, ਦੇਸੀ ਹਲਦੀ ਘਰ ਦੀ ਨੂੰ। ਬਾਕੀ ਮਸਾਲਾ ਵਗੈਰਾ ਕੋਈ ਨਹੀਂ ਆਪਾਂ ਆਪਣੀ ਰੈਸਪੀ ਦੇ ਵਿੱਚ ਪਾਈਦਾ। ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਤੁਹਾਨੂੰ ਜੇ ਨਜ਼ਦੀਕ ਤੋਂ ਕਿਤੋਂ ਮਿਲ ਜਾਵੇ ਦੇਸੀ ਹਲਦੀ ਤਾਂ ਉਹਦਾ ਯੂਜ਼ ਕਰੋ। ਧੰਨਵਾਦ।